ਤੇਰੇ ਸੱਜਰੇ ਸਹੇੜਿਆਂ ਦੀ ਹੋਵੇ ਸਦਾ ਖੈਰ।
ਤੇਰੇ ਸ਼ਹਿਰ ਨੂੰ ਸਲਾਮ ਅਸੀਂ ਕਰ ਚੱਲੇ ਆਂ।
ਜੇ ਤੂੰ ਜ਼ਿੰਦਗੀ ਗੁਜ਼ਾਰ ਲਏਂਗੀ ਸਾਡੇ ਤੋਂ ਬਗੈਰ।
ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ। ਪਿਆਰ ਤਾਂ ਪਹਿਲੇ ਸਮਿਆਂ ਵਿੱਚ ਹੁੰਦਾ ਸੀ, ਨਾ ਫੋਨ ਤੇ ਗੱਲ ਹੋਣੀ, ਬਸ ਚਿੱਠੀਆਂ ਹੀ ਚੱਲਦੀਆਂ ਸੀ ਜਾਂ ਅੱਖਾਂ ਨਾਲ ਗੱਲਾਂ ਹੁੰਦੀਆਂ ਸੀ। ਜਿਸ ਨੂੰ ਪਿਆਰ ਮਿਲ ਜਾਂਦਾ, اوਹ ਤਾਂ ਆਪਣੀ ਜ਼ਿੰਦਗੀ ਦਾ ਰਾਜਾ ਹੁੰਦਾ, ਤੇ ਜਿਸ ਨੂੰ ਪਿਆਰ ਨਹੀਂ ਮਿਲਦਾ, ਉਹ ਫਿਰ ਦੁਕਾਨ ਤੇ ਜਾਂਦਾ ਤੇ ਰੀਲ ਭਰਾਉਂਦਾ ਸੈਡ ਸੌਂਗ ਗਾਣਿਆਂ ਦੀ, ਫਿਰ ਇਹੀ ਦਰਦ ਭਰੇ ਗਾਣੇ ਸੁਣ ਕੇ ਰੋਂਦਾ ਰਹਿੰਦਾ। ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਸ ਗਾਣੇ ਦੀ ਜਿਸ ਨੂੰ ਸੁਣ ਤੁਹਾਡੀਆਂ ਅੱਖਾਂ 'ਚੋਂ ਵੀ ਹੰਝੂ ਆ ਜਾਣਗੇ। ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ। ਉਹ ਪੁਰਾਣਾ ਸਮਾਂ ਕਦੇ ਵੀ ਭੁਲਾਇਆਂ ਨਹੀਂ ਭੁੱਲਦਾ। ਕਹਿਣ ਨੂੰ ਭਾਵੇਂ ਜਿਵੇਂ ਮਰਜ਼ੀ ਕਹਿ ਲਈਏ ਕਿ ਸਾਨੂੰ ਕਿਸੇ ਦੀ ਯਾਦ ਨਹੀਂ ਆਉਂਦੀ, ਸਾਨੂੰ ਤਾਂ ਉਹਦਾ ਚਿਹਰਾ ਭੁੱਲ ਗਿਆ। ਪਰ ਨਹੀਂ ਯਾਰੋ, ਇਹ ਤਾਂ ਬਸ ਗੱਲਾਂ ਹੀ ਹੁੰਦੀਆਂ ਨੇ। ਆਪਾਂ ਜਿਹਦੇ ਨਾਲ ਪਿਆਰ ਕੀਤਾ ਹੁੰਦਾ ਏ, ਜਿਸ ਪਿਆਰ 'ਚ ਗੱਲ ਦਿਲ ਤੇ ਲੱਗੀ ਹੁੰਦੀ ਏ, ਉਹ ਕਦੇ ਨਾ ਕਦੇ ਚੇਤੇ ਆ ਹੀ ਜਾਂਦਾ ਏ। ਸੋ ਆਪਾਂ ਜਿਸ ਗਾਣੇ ਦੀ ਗੱਲ ਕਰ ਰਹੇ ਹਾਂ, ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ, ਇਸ ਗਾਣੇ ਨੂੰ ਸੁਣ ਕੇ ਬਹੁਤ ਸਾਰੇ ਮੁੰਡੇ ਕੁੜੀਆਂ ਰੋਂਦੇ ਰਹੇ ਤੇ ਅੱਜ ਵੀ ਜਿਨ੍ਹਾਂ ਦਾ ਦਿਲ ਟੁੱਟਿਆ ਏ, ਜਦੋਂ ਇਹ ਗਾਣਾ ਸੁਣ ਲੈਂਦਾ ਏ ਨਾ, ਤੇ ਅੱਜ ਵੀ ਰੋਣ ਲੱਗ ਪੈਂਦਾ ਏ। ਯਾਰੋ, ਇਸ ਦਰਦ ਭਰੀ ਆਵਾਜ਼ ਦਾ ਮਾਲਕ ਏ Kaler kanth, ਜਿਨ੍ਹਾਂ ਦਾ ਜਨਮ 7 ਮਈ 1972 ਨੂੰ ਜਲੰਧਰ ਜ਼ਿਲ੍ਹੇ ਦੇ ਨਕੋਦਰ ਸ਼ਹਿਰ 'ਚ ਹੋਇਆ। Kaler kanth ਸਾਹਿਬ ਹੁਣਾਂ ਦੇ ਫਾਦਰ ਜੀ ਦਾ ਨਾਮ ਸ੍ਰੀ ਕ੍ਰਿਸ਼ਨ ਕਲੇਰ ਅਤੇ ਮਾਤਾ ਦਾ ਨਾਮ ਗੁਰਬਖਸ਼ ਕੌਰ ਸੀ। Kaler kanth ਨੇ ਆਪਣੀ ਜ਼ਿੰਦਗੀ 'ਚ ਬਹੁਤ ਧੱਕੇ ਖਾਧੇ ਤੇ ਬਹੁਤ ਜ਼ਿਆਦੀ ਗਰੀਬੀ ਦੇਖੀ। Kaler kanth ਸਾਹਿਬ ਹੁਣਾਂ ਦੀ ਪਹਿਲੀ ਐਲਬਮ ਆਈ ਸੀ ਹੁਣ ਤੇਰੀ ਨਿਗਾਹ ਬਦਲ ਗਈ। ਇਸ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਇਸ ਤੋਂ ਬਾਅਦ ਉਹਨਾਂ ਦੇ ਬਹੁਤ ਸਾਰੇ ਸੁਪਰ ਡੂਪਰ ਹਿੱਟ ਗਾਣੇ ਆਏ ਜੋ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਸੋ ਉਹਨਾਂ ਦੀ ਜ਼ਿੰਦਗੀ ਬਾਰੇ ਤਾਂ ਅਲੱਗ ਵੀਡੀਓ ਬਣਾਵਾਂਗੇ, ਪਰ ਅੱਜ ਗੱਲ ਕਰ ਰਹੇ ਹਾਂ ਉਹਨਾਂ ਦੇ ਉਸ ਗਾਣੇ ਦੀ ਜੋ ਐਵਰਗਰੀਨ ਏ ਤੇ ਅੱਜ ਵੀ ਮੁੰਡੇ ਕੁੜੀਆਂ ਨੂੰ ਰਵਾਉਂਦਾ ਏ। ਸੋ ਇਸ ਗਾਣੇ ਦੇ ਬੋਲਾਂ ਦੀ ਗੱਲ ਕਰੀਏ ਤਾਂ Kaler kanth ਸਾਹਿਬ ਕਹਿੰਦੇ ਨੇ,
ਤੇਰੇ ਸੱਜਰੇ ਸਹੇੜਿਆਂ ਦੀ ਹੋਵੇ ਸਦਾ ਖੈਰ।
ਤੇਰੇ ਸ਼ਹਿਰ ਨੂੰ ਸਲਾਮ ਅਸੀਂ ਕਰ ਚੱਲੇ ਆਂ।
ਜੇ ਤੂੰ ਜ਼ਿੰਦਗੀ ਗੁਜ਼ਾਰ ਲਏਂਗੀ ਸਾਡੇ ਤੋਂ ਬਗੈਰ।
ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ।
ਸੱਚੇ ਦਿਲ ਵਾਲਿਆਂ ਦੀ ਭਲਾ ਤੈਨੂੰ ਨਹੀਂ ਜੇ ਲੋੜ।
ਦੱਸ ਤੇਰੇ ਜਿਹੀਆਂ ਝੂਠੀਆਂ ਦੀ ਸਾਨੂੰ ਕੀ ਏ ਥੋੜ।
ਤੈਨੂੰ ਤੇਰਿਆਂ ਖਿਆਲਾਂ ਦੇ ਨੀ ਹਾਣੀ ਮਿਲ ਜਾਣ, ਅਸੀਂ ਆਪਣੀਆਂ ਸੋਚਾਂ ਸਭੇ ਹਰ ਚੱਲੇ ਆਂ।
ਜੇ ਤੂੰ ਜ਼ਿੰਦਗੀ ਗੁਜ਼ਾਰ ਲਏਂਗੀ ਸਾਡੇ ਤੋਂ ਬਗੈਰ, ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ।
ਅਸੀਂ ਮਾੜਿਆਂ ਨੇ ਰਹਿਣਾ ਸਾਰੀ ਜ਼ਿੰਦਗੀ ਮਾੜੇ, ਪਰ ਫੇਰ ਵੀ ਜੇ ਕਦੇ ਸਾਡੀ ਯਾਦ ਤੈਨੂੰ ਸਾੜੇ।
ਅਸੀਂ ਮਾੜੇ ਨਹੀਂ ਸੀ ਜਦੋਂ ਕਦੇ ਵਹਿਮ ਤੇਰਾ ਟੁੱਟੇ, ਦਰ ਖੁੱਲ੍ਹਿਆਂ ਦੀ ਹਾਮੀ ਅੱਜ ਭਰ ਚੱਲੇ ਆਂ।
ਜੇ ਤੂੰ ਜ਼ਿੰਦਗੀ ਗੁਜ਼ਾਰ ਲਏਂਗੀ ਸਾਡੇ ਤੋਂ ਬਗੈਰ,
ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ।
ਇਸ ਮਾੜੀ ਤਕਦੀਰ ਦਾ ਕੀ ਕਿਸੇ ਨੂੰ ਉਲਾਮਾ, ਸੈਨਾ ਬਾਦੀਏ ਬਿੰਦੀ ਦਾ ਬਸ ਰੱਬ ਨੂੰ ਏ ਤਾਨਾ।
ਸਾਡੇ ਸੀਨੇ ਜਿਹਾ ਦਿੰਦਾ ਤੇਰੇ ਸੀਨੇ ਨੂੰ ਵੀ ਦਿਲ, ਜੇਹੜੇ ਦਿਲ ਪਿੱਛੇ ਸਭ ਕੁਝ ਹਰ ਚੱਲੇ ਆਂ।
ਜੇ ਤੂੰ ਜ਼ਿੰਦਗੀ ਗੁਜ਼ਾਰ ਲਏਂਗੀ ਸਾਡੇ ਤੋਂ ਬਗੈਰ,
ਦੱਸ ਅਸੀਂ ਕਿਹੜਾ ਤੇਰੇ ਬਿਨਾਂ ਮਰ ਚੱਲੇ ਆਂ। ਸੋ ਇਹ ਸੀ ਉਹ ਗਾਣਾ ਜਿਸ ਨੂੰ ਸੁਣ ਅੱਖਾਂ 'ਚੋਂ ਹੰਝੂ ਆ ਜਾਂਦੇ ਆ, ਕਿਉਂਕਿ ਇਸ ਗਾਣੇ 'ਚ ਦਰਦ ਹੀ ਬਹੁਤ ਜ਼ਿਆਦਾ ਵਾ। ਇਸੇ ਕਰਕੇ ਲੋਕ ਇਸ ਗਾਣੇ ਨੂੰ ਰਿਪੀਟ ਤੇ ਸੁਣਦੇ ਆ। ਭਾਵੇਂ ਹੀ ਅੱਜ ਦੇ ਜਵਾਕ ਇਸ ਗਾਣੇ ਬਾਰੇ ਨਹੀਂ ਜਾਣਦੇ ਹੋਣਗੇ, ਪਰ ਜੇ ਕਿਸੇ ਦਾ ਦਿਲ ਟੁੱਟਿਆ ਹੋਵੇ ਨਾ, ਉਹ ਅੱਜ ਵੀ ਇਹ ਗਾਣਾ ਸੁਣ ਲਵੇ ਤਾਂ ਰਹਿੰਦੀ ਦੁਨੀਆ ਤੱਕ ਇਸ ਗਾਣੇ ਨੂੰ ਰਿਪੀਟ ਤੇ ਸੁਣਦਾ ਰਵੇਗਾ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਇਹ ਗਾਣਾ ਸੁਣਦੇ ਹੁੰਦੇ ਸੀ ਤੇ ਜਿਸ ਯਾਰ ਦੋਸਤ ਨਾਲ ਇਸ ਗਾਣੇ ਨੂੰ ਸੁਣਦੇ ਹੁੰਦੇ ਸੀ, ਜਿਸ ਯਾਰ ਦੋਸਤ ਦਾ ਅੱਜ ਵੀ ਦਿਲ ਟੁੱਟਿਆ ਹੋਇਆ ਏ, ਉਸ ਨੂੰ ਇਹ ਵੀਡੀਓ ਸੈਂਡ ਜਰੂਰ ਕਰਿਓ ਤੇ ਇਸ ਵੀਡੀਓ ਦੇ ਲਿੰਕ ਨੂੰ ਆਪਣੇ WhatsApp status 'ਚ ਜਰੂਰ ਪਾਇਓ। ਕੀ ਪਤਾ ਤੁਹਾਡਾ ਕੋਈ ਸੱਜਣ ਜਿਸ ਨੇ ਤੁਹਾਡਾ ਨੰਬਰ ਸਾਂਭ ਕੇ ਰੱਖਿਆ ਹੋਵੇ, ਤੁਹਾਡਾ ਸਟੇਟਸ ਦੇਖ ਲਵੇ ਤੇ ਉਸ ਨੂੰ ਯਾਦ ਤੁਹਾਡੀ ਆ ਜਾਵੇ ਤੇ ਬਾਅਦ ਵਿੱਚ ਤੁਹਾਨੂੰ ਕਾਲ ਹੀ ਕਰ ਦਵੇ। ਸੋ ਇਹ ਕੰਮ ਜਰੂਰ ਕਰਿਓ ਤੇ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।